ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਹਿਜ ਬਲੌਗ ਦੇ ਵਿੱਚ। ਹੋਰ ਜੀ ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਆਹ ਸਵੇਰ ਦਾ ਟਾਈਮ ਆ, ਦਿਨ ਹੈਗਾ ਅੱਜ ਬੁੱਧਵਾਰ ਦਾ, ਤਰੀਕ ਹੈਗੀ ਆ 15 ਤੇ ਆਪਾਂ ਕਰ ਰਹੇ ਹਾਂ ਕਿ ਜੀ ਜਾਣ ਦੀ ਤਿਆਰੀ। ਤੇ ਮੈਂ ਜਿਹੜੇ ਬਸ ਜ਼ਰੂਰੀ ਜ਼ਰੂਰੀ ਕੰਮ ਸੀ ਉਹ ਸਾਰੇ ਸਮੇਟ ਦਿੱਤੇ ਸੀਗੇ। ਰੋਟੀ ਵਗੈਰਾ ਲਾਤੀ, ਬਸ ਝਾੜੂ ਵਗੈਰਾ ਕਰਤਾ ਤੇ ਡੰਗਰਾਂ ਥੱਲੇ ਸਾਫ਼ ਕਰਤਾ। ਬਾਕੀ ਕੰਮ ਜੀ ਮੈਂ ਇੱਦਾਂ ਹੀ ਛੱਡਤੇ ਕਿਉਂਕਿ ਜੀ ਮੈਂ ਜਾਣਾ ਸੀਗਾ ਆਪਣੀ ਭੈਣ ਦੇ ਕੋਲ, ਜਿਹੜੀ ਇੱਧਰ ਚੰਡੀਗੜ੍ਹ ਕੋਲ ਵਿਆਹੀ ਹੋਈ ਆ, ਉੱਥੇ ਜਾਣਾ ਸੀਗਾ ਜੀ ਅਸੀਂ ਉਹਨੂੰ ਮਿਲਣ। ਮੈਂ ਤੇ ਜਸਕਰਨ ਜਾਵਾਂਗੇ ਤੇ ਸਹਿਜਪ੍ਰੀਤ ਚਲੇ ਗਿਆ ਸੀਗਾ ਸਕੂਲ, ਉਹਨੂੰ ਮੈਂ ਭੇਜਤਾ ਸੀਗਾ। ਇੱਥੇ ਇਹ 7:30 ਵਜੇ ਦਾ ਟਾਈਮ ਸੀਗਾ। ਮੈਂ ਫਟਾਫਟ ਸਾਰੇ ਕੰਮ ਨਿਬੇੜ ਕੇ ਇੱਥੇ ਜਸਕਰਨ ਨੂੰ ਤਿਆਰ ਕਰ ਰਹੀ ਸੀਗੀ, ਉਹਦਾ ਸਿਰ ਵਾਹ ਰਹੀ ਸੀਗੀ। ਮੈਂ ਕਿਹਾ ਵੀ ਆਪਾਂ ਨੇ ਲੇਟ ਹੋ ਜਾਣਾ, ਕਿਉਂਕਿ ਜੀ ਇੱਥੋਂ ਅਸੀਂ ਘਰੋਂ ਤਾਂ ਸਿਰਫ ਬੱਸ 'ਤੇ ਜਾਵਾਂਗੇ ਤੇ ਅੱਗੇ ਜਿਵੇਂ ਤੁਹਾਨੂੰ ਪਤਾ ਹੀ ਆ, ਅੱਗੇ ਮੈਂ ਆਪਦੇ ਭਰਾ ਦੇ ਨਾਲ ਜਾਂਦੀ ਹੁੰਦੀ ਹਾਂ, ਅੱਗੇ ਬਸ ਉਹਦੇ ਨਾਲ ਜਾਵਾਂਗੇ। ਦੇਖੋ ਜੀ, ਜੇ ਆਪਦਾ ਸਾਧਨ ਹੋਵੇ ਹੈ ਨਾ, ਫਿਰ ਤਾਂ ਥੋੜ੍ਹਾ ਜਿਹਾ ਅਗਲਾ ਲੇਟ ਚਲੇ ਜਾਂਦਾ। ਤੇ ਹੁਣ ਆਪਾਂ ਨੇ ਜੀ ਜਾਣਾ ਬੱਸਾਂ ਦੇ ਵਿੱਚ, ਤਾਂ ਕਰਕੇ ਬੱਸ ਦੇ ਵਿੱਚ ਟਾਈਮ ਲੱਗ ਜਾਂਦਾ, ਕਿਉਂਕਿ ਜੀ ਸਾਨੂੰ ਇੱਥੋਂ ਦੋ ਬੱਸਾਂ ਬਦਲਣੀਆਂ ਪੈਣੀਆਂ ਨੇ, ਇੱਕ ਤਾਂ ਆਪਦੇ ਅੱਡੇ ਤੋਂ ਹੀ, ਇੱਕ ਉਦੋਂ ਅੱਗੇ ਜਾ ਕੇ ਮਾਛੀਵਾੜਾ ਸਾਹਿਬ ਸ਼ਹਿਰ ਤੋਂ ਅੱਗੇ ਨੂੰ ਫਿਰ ਇੱਕ ਬੱਸ ਫੜਨੀ ਪੈਣੀ ਆ, ਉਹਦੇ ਵਿੱਚ ਚੜ੍ਹਾਂਗੇ ਜੀ। ਤੇ ਚਲੋ ਜੀ ਹੈ ਨਾ, ਆਪਾਂ ਹੋ ਰਹੇ ਹਾਂ ਇੱਥੇ ਤਿਆਰ। ਪਹਿਲਾਂ ਮੈਂ ਜਸਕਰਨ ਦਾ ਸਿਰ ਵਾਹ ਦਾਂਗੀ ਤੇ ਫਿਰ ਆਪਦਾ। ਲਓ ਜੀ, ਅਸੀਂ ਹੁਣ ਪਹੁੰਚ ਗਏ ਮਾਛੀਵਾੜਾ ਸਾਹਿਬ। ਮਾਛੀਵਾੜਾ ਸਾਹਿਬ ਦੇ ਵਿੱਚ ਜਦ ਸਾਨੂੰ ਆਹ ਬੱਸ ਮਿਲ ਗਈ ਸੀਗੀ ਜਦੇ, ਤੇ ਇੱਥੋਂ ਅਸੀਂ ਅੱਡੇ ਤੋਂ ਆਟੋ ਹੀ ਗਏ ਸੀਗੇ। ਆਟੋ ਉਤਰਦੀ ਸਾਰ ਜਦੋਂ ਅਸੀਂ ਦੂਸਰੇ ਅੱਡੇ 'ਚ ਆਏ ਤੇ ਉੱਥੇ ਸਾਨੂੰ ਬੱਸ ਜਦੇ ਮਿਲ ਗਈ, ਅਸੀਂ ਬਹਿ ਗਏ। ਉਹ ਬੱਸ ਦੇ ਵਿੱਚ ਬਹਿ ਕੇ ਇੰਨਾ ਸਕੂਨ ਮਿਲਿਆ ਮਨ ਨੂੰ, ਕਿਉਂਕਿ ਜੀ ਉਹਦੇ ਵਿੱਚ ਚੱਲ ਰਹੀ ਸੀਗੀ ਬਾਣੀ, ਸੁਖਮਨੀ ਸਾਹਿਬ ਦਾ ਪਾਠ ਚੱਲ ਰਿਹਾ ਸੀਗਾ। ਅੱਜ ਮੇਰੇ ਮਨ ਦੇ ਵਿੱਚ ਇਹ ਵੀ ਸੀਗਾ ਕਿ ਸਾਝਰੇ ਸਾਝਰੇ ਜਾਣ ਕਰਕੇ ਅੱਜ ਸਵੇਰੇ ਮੇਰੇ ਤੋਂ ਪਾਠ ਨਹੀਂ ਹੋਇਆ, ਫਿਰ ਵੀ ਐਂ ਹੋ ਰਿਹਾ ਸੀਗਾ ਵੀ ਪਤਾ ਨਹੀਂ ਕੀ ਛੁੱਟ ਗਿਆ ਮੇਰੇ ਤੋਂ, ਹੈ ਨਾ। ਪਰ ਜੀ ਜਦੋਂ ਅਸੀਂ ਬੱਸ ਦੇ ਵਿੱਚ ਚੜ੍ਹੇ ਤੇ ਉੱਥੇ ਲੱਗੀ ਹੋਈ ਤੀ ਬਾਣੀ, ਬਾਣੀ ਦਾ ਸੁਣ ਕੇ ਨਾ ਕੰਨਾਂ ਨੂੰ ਸਕੂਨ ਜਿਹਾ ਆ ਗਿਆ ਇੱਕ ਤਰ੍ਹਾਂ ਦਾ। ਬਹੁਤ ਵਧੀਆ ਸ਼ਬਦ ਸੁਣੇ। ਤੁਸੀਂ ਵੀ ਬਲੌਗ ਦੇਖਿਓ, ਫੁੱਲ ਇੰਜੋਏ ਕਰਿਓ ਤੇ ਤੁਹਾਨੂੰ ਦਿਖਾਵਾਂਗੇ ਭੈਣ ਦਾ ਘਰ ਆਪਣੀ ਦਾ, ਜਿਹੜੀ ਚੰਡੀਗੜ੍ਹ ਵਿਆਹੀ ਹੋਈ ਆ। ਤੇ ਚਲੋ ਜੀ, ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ।
ਉਹ ਕਰਨਹਾਰ, ਉਸ ਤੇ ਬਿਨ ਕਹੂੰ ਕਿਛ ਹੋਏ।
ਥਾਨ ਥਨੰਤਰ ਏਕੈ ਸੋਈ ਆਪਣੇ ਚਲਿਤ।
ਲਓ ਜੀ, ਆਪਾਂ ਪਹੁੰਚ ਗਏ ਅਟਾਲਾ ਤੇ ਜਸਕਰਨ ਕਹਿੰਦਾ ਮੈਂ ਦੇਖਣੇ ਨੇ, ਕਿੰਨੇ ਵਧੀਆ ਬਣੇ ਹੋਏ ਨੇ। ਇੱਥੇ ਪਾਰਕਿੰਗ ਬਣੀ ਹੋਈ ਆ ਬਹੁਤ ਸੋਹਣੀ। ਇੱਧਰ ਚੱਲਦਾ ਸਮਰਾਲੇ ਵਾਲਾ ਰੋਡ ਤੇ ਆਹ ਦੇਖੋ ਕਿੰਨੀ ਵਧੀਆ ਪਾਰਕਿੰਗ ਆ। ਜਸਕਰਨ ਖੜ ਕੇ ਕਹਿੰਦਾ ਮੈਂ, ਉਹ ਮਗਰ ਵੀ ਆ ਜਸ। ਕਿੰਨਾ ਵਧੀਆ ਕਿਸਾਨ ਹੈ ਬਣਾਇਆ ਹੋਇਆ। ਫੋਟੋ ਖਿੱਚਾਂ?
ਇਹ ਯਾਰ, ਇੱਥੇ ਫਿਲਮ ਸ਼ੂਟ ਹੋਈ ਹੋਣੀ ਆ।
ਹਾਂ।
ਇੱਥੇ ਲੱਗਦਾ ਨੀ ਫਿਲਮ ਸ਼ੂਟ ਹੋਈ ਹੋਈ ਆ।
ਹਾਂ, ਇਹ ਦਰਵਾਜ਼ਾ ਹੈ, ਇਹ ਦਰਵਾਜ਼ਾ ਹੈ, ਬਹੁਤ ਖੇੜਾ।
ਫਿਲਮ ਸ਼ੂਟ ਹੋਈ ਹੋਈ ਲੱਗਦੀ ਆ ਨਾ ਇੱਥੇ। ਹੋਈ ਹੋਈ ਆ ਮੰਮੀ ਇੱਥੇ ਫਿਲਮ ਸ਼ੂਟ।
ਕਿੰਨਾ ਵਧੀਆ ਬਣਿਆ ਹੋਇਆ ਹੈ। ਹਾਂ ਹਾਂ
ਮੰਮੀ, ਇੱਥੇ ਫਿਲਮ ਸ਼ੂਟ ਹੋਈ ਹੋਈ ਆ ਯਾਰ। ਹੈ ਮੰਮਾ?
ਲੈ ਤੇਰੀ ਫੋਟੋ ਖਿੱਚ।
ਲਓ ਜੀ, ਹੁਣ ਪਾਰਕਿੰਗ ਵਿੱਚ ਫੋਟੋਆਂ ਖਿੱਚਣ ਤੋਂ ਬਾਅਦ ਆਪਾਂ ਆ ਗਏ ਸੀਗੇ।
ਮਿੱਠੂ, ਮਿੱਠੂ,
ਇਹ ਸਹਿਜਪ੍ਰੀਤ ਦੇ ਪਾਪੇ ਦੀ ਮਾਮੀ ਦਾ ਘਰ ਆ ਜੀ, ਇਹ ਉੱਥੇ ਹੀ ਆ।
ਮਿੱਠੂ, ਮਿੱਠੂ ਓਏ,
ਆਪਾਂ ਉਹਨਾਂ ਦੇ ਘਰ ਆ ਗਏ ਸੀਗੇ ਹੁਣ।
ਮਿੱਠੂ
ਇੱਥੇ ਆ ਉਟਾਲਾ ਪਿੰਡ ਦੇ ਵਿੱਚ, ਤੇ ਮੈਂ ਉੱਥੇ ਆਪਣੇ ਭਰਾ ਨੂੰ ਉਡੀਕਣਾ ਸੀਗਾ ਖੜ੍ਹ ਕੇ।
ਓਏ, ਮਿੱਠੂ,
ਮੈਂ ਕਿਹਾ ਵੀ ਚਲੋ ਇੱਥੇ ਕਾਹਨੂੰ ਖੜ੍ਹਨਾ, ਜਾਨੂੰ ਮਾਮੀ ਨੂੰ ਮਿਲ ਆਉਂਦੇ ਹਾਂ।
ਮਿੱਠੂ ਓਏ।
ਮਾਮੀ ਨੂੰ ਮਿਲਣ ਦਾ ਜੀਅ ਕਰਿਆ ਤੇ ਫਿਰ ਅਸੀਂ ਘਰੇ ਚਲੇ ਗਏ ਸੀ। ਉੱਥੇ ਚਾਹ ਪਾਣੀ ਪੀਤਾ, 10 ਕੁ ਮਿੰਟ ਮਸਾਂ ਬੈਠੇ। ਤੇ ਉਹਨਾਂ ਦੇ ਸੀਗਾ ਜੀ ਇਹ ਤੋਤਾ ਰੱਖਿਆ ਹੋਇਆ, ਜਿਸ ਕਾਰਨ ਤੁਹਾਨੂੰ ਪਤਾ ਹੀ ਆ ਹੈ ਨਾ ਪੰਛੀਆਂ ਨਾਲ ਕਿੰਨਾ ਪਿਆਰ ਆ, ਤੇ ਉਹਨੇ ਇਸ ਦੀ ਵੀਡੀਓ ਬਣਾ ਲਈ। ਤੇ ਜੀ ਇਹ ਪਹੁੰਚ ਗਏ ਆਪਾਂ ਹੁਣ ਮੇਰੀ ਭੈਣ ਦੇ ਘਰ। ਇਹ ਆ ਜੀ ਉਹਦੀ ਖੂਬਸੂਰਤ ਕੋਠੀ। ਦੇਖੋ ਜੀ ਕਿੰਨੀ ਸੋਹਣੀ ਆ ਤੇ ਮੈਨੂੰ ਤਾਂ ਬਹੁਤ ਪਸੰਦ ਆ। ਤੁਸੀਂ ਦੱਸਿਓ ਜੀ ਕਮੈਂਟ ਕਰਕੇ ਤੁਹਾਨੂੰ ਕਿਹੋ ਜਿਹੀ ਲੱਗੀ ਆ। ਇਹ ਖੜ੍ਹਾ ਉਹਨਾਂ ਦਾ ਦੁੱਧ ਵਾਲਾ ਟੈਂਪੂ, ਕਿਉਂਕਿ ਉਹਨਾਂ ਦੇ ਜੀ ਫਾਰਮ ਪਾਇਆ ਹੋਇਆ ਮੈਸਾਂ ਦਾ, ਫਿਰ ਉਹ ਦੁੱਧ ਚੰਡੀਗੜ੍ਹ ਦੇ ਵਿੱਚ ਸੇਲ ਕਰਕੇ ਆਉਂਦੇ ਆ। ਤੇ ਇਹ ਦੇਖੋ ਜੀ ਕਿੰਨਾ ਸੋਹਣਾ ਨਕਸ਼ਾ, ਤੇ ਮੈਨੂੰ ਤਾਂ ਬਹੁਤ ਪਿਆਰੀ ਲੱਗਦੀ ਆ ਕੋਠੀ। ਤੇ ਜੀ ਅੱਗੇ ਆ ਗਈ ਜੀ ਇਹ ਸਾਡੀ ਸ਼ੈਤਾਨ ਭਾਣਜੀ।
ਠਾ
ਮੇਰਾ ਪੁੱਤ ਆ ਗਿਆ। ਚਾਚੂ ਕੀ ਹਾਲ ਹੈ ਪੁੱਤ?
ਦੇਖੋ ਇਹ ਸਕੂਲੋਂ ਆਈ ਆ, ਅਸੀਂ ਇਹਨੂੰ ਉਡੀਕ ਰਹੇ ਸੀਗੇ।
ਚੱਲੀਏ।
ਤੇ ਬਹੁਤ ਵਧੀਆ ਗੱਲਾਂ ਸੁਣਾਉਂਦੀ ਆ ਇਹ, ਪੜ੍ਹ ਕੇ ਆਈ ਸੀ।
ਐ ਚਾਚੂ ਕਾ
ਇਹ ਸੀਗਾ ਜੀ ਉਹਨਾਂ ਦਾ ਡਰਾਇੰਗ ਰੂਮ। ਡਰਾਇੰਗ ਰੂਮ ਦੇ ਵਿੱਚ ਦੇਖੋ ਕਿੰਨਾ ਸੋਹਣਾ ਝੂਮਰ ਲੱਗਿਆ ਹੋਇਆ ਹੈ, ਤੇ ਜਿਸ ਕਾਰਨ ਲਾਈਟਾਂ ਮਚਾ ਕੇ ਦੇਖਦਾ
ਵਾਓ, ਝੂਮਰ ਦੇਖੋ ਕਿੰਨਾ ਸੋਹਣਾ।
ਆਪੇ ਹੀ ਲੱਗ ਗਿਆ
ਸੀਗਾ। ਬਹੁਤ ਸੋਹਣੀਆਂ ਲਾਈਟਾਂ ਮੱਚਦੀਆਂ ਸੀਗੀਆਂ ਇਹਦੇ ਵਿੱਚ, ਜਿਸ ਕਾਰਨ ਵੀਡੀਓ ਬਣਾ ਰਿਹਾ ਸੀਗਾ ਇੱਥੇ।
ਇਹ ਆ ਕੀ ਮੰਮੀ?
ਆਹ ਦੇਖੋ
ਦੇਖੋ ਕਿੰਨਾ ਸੋਹਣਾ ਤਿਆਰ ਕਰਿਆ ਹੋਇਆ ਕਮਰਾ ਹੈ ਨਾ। ਆ ਦੇਖੋ ਹੋਰ ਲਾਈਟਾਂ ਮਚਾਤੀਆਂ ਨੇ। ਇੱਧਰ ਮੈਂ ਖੜ੍ਹੀ ਸੀ।
ਦੇਖੋ ਜੀ ਇੱਧਰ। ਹੈਲੋ ਜੀ, ਆ ਦੇਖੋ ਜੀ ਮੇਰੀ ਭਾਣਜੀ, ਛੋਟੀ ਜੀ ਪਾਰੀ ਜੀ, ਸੋਹਣੀ ਜੀ। ਕੀ ਨਾਂ ਤੇਰਾ ਪੁੱਤ? ਇਹਦੀ ਵੀਡੀਓ ਬਣਾ। ਹੈਲੋ ਕਹਿ, ਕਹਿ ਹੈਲੋ ਗਾਇਸ, ਹੈਲੋ ਗਾਇਸ ਕਹਿ ਗੱਲ ਤੇ ਵੀਡੀਓ ਆਊਗੀ। ਕਹਿ ਦੇ ਹੈਲੋ। ਬਣਦੀ ਹੈ ਜੱਸ ਮੂਰੇ ਅੱਜ ਪੌੜੀਆਂ ਚੜ੍ਹਦੇ। ਚਲੋ ਹਾਂਜੀ, ਲਓ ਜੀ ਆਪਾਂ ਇਹ ਗੁਰਸੀਰਤ ਦੇ ਘਰ, ਆਪਾਂ ਚੱਲੇ ਕੋਠੇ ਤੇ ਹੁਣ।
ਮੈਨੂੰ ਕਹਿੰਦੀ ਗੋਦੀ ਚੱਕ ਕੇ ਕੋਠੇ ਤੇ ਚੜ੍ਹ। ਚੜ੍ਹ ਹੋ ਜੂ ਮੈਂ ਤਾਂ। ਆਏ ਹਾਏ, ਆਏ ਰੱਬਾ, ਥਕਾਤਾ ਮੈਨੂੰ ਇਹਨੇ, ਨਿੱਕੀ ਜਿਹੀ ਨੇ। ਓਹੋ, ਕੁੰਡਾ ਲੱਗਿਆ ਹੋਇਆ ਉੱਪਰ। ਨੇਰਾ ਪਿਆ, ਨੇਰਾ, ਨੇਰਾ। ਖੋਲ੍ਹ ਕੁੰਡਾ, ਫਟਾਫਟ ਖੋਲ੍ਹ। ਆਏ ਹਾਏ, ਸਾਹ ਚੜ੍ਹ ਗਿਆ ਮੈਨੂੰ।
ਤੂੰ ਉੱਤੇ ਆ ਜਾ ਮੰਮਾ।
ਨਾ, ਨਾ, ਜਸਕਰਨ ਚੜ੍ਹ ਗਿਆ ਉੱਪਰ।
ਤੂੰ ਆ ਜਾ।
ਨਹੀਂ, ਧੁੱਪਾਂ ਪਈ ਉੱਪਰ, ਧੁੱਪਾਂ ਪਈ, ਤੂੰ ਹੀ ਜਾਇਆ।
ਆ ਜਾ।
ਉਹ ਛਤਰੀ ਕੋਲ ਜਾ ਕੇ ਆ। ਓਏ ਹੋਏ ਹੋਏ, ਛਿੱਕ ਆ ਗਈ, ਛਿੱਕ। ਹਾਏ, ਇਹ ਨਿੱਕੀ ਜਿਹੀ ਕੁੜੀ ਬਹੁਤ ਚਲਾਕ ਆ ਜੀ।
ਮੰਮੀ ਨੂੰ ਕਹਿ ਆ ਜਾ, ਆ ਜਾ।
ਇਹ ਬਹੁਤ
ਉੱਚੀ ਕਰ। ਮੰਮੀ,
ਆ ਜਾਓ। ਹੈ, ਮੇਰੀ ਵੀਡੀਓ ਬਣਾਉਣੀ।
ਹੈਲੋ ਕਹਿ, ਹੈਲੋ।
ਹੈਲੋ। ਫਿਰ ਮੈਂ ਤੇਰੀ ਵੀਡੀਓ ਬਣਾਉਣੀ।
ਚਲੋ ਜੀ।
ਹੋ ਗਿਆ? ਕਿਸੇ ਵੀ ਆ ਦੇਖੋ, ਚੱਲ ਚੱਲੀਏ। ਮੈਂ ਵੀ ਮਾਸੀ ਹਾਂ। ਮੈਂ ਮੇਰਾ ਨਾਂ ਨਹੀਂ ਜਾਣਦੀ ਤੂੰ?
ਤੇਰੀ ਮਾਸੀ ਆ, ਅਮਨ ਮਾਸੀ ਆ।
ਮੇਰਾ ਨਾਂ ਅਮਨ। ਕਹਿ ਅਮਨ, ਕਹਿ ਅਮਨ ਮਾਸੀ, ਕਹਿ ਅਮਨ ਮਾਸੀ।
ਉਹਦੇ ਮੰਮੀ ਨਾ ਫਾਰਮ ਆ ਉਹਦੇ, ਉਹਦੇ ਚਿੱਟੇ ਰੰਗ। ਆਹ ਦੇਖੋ ਕੋਠੀ। ਦੇਖੋ ਪਿੰਡ, ਸੋਹਣਾ ਪਿੰਡ। ਚਲੋ ਆਪਾਂ ਥੱਲੇ ਚੱਲਦੇ ਹਾਂ। Let's go. ਚਲੋ ਥੱਲੇ ਆ ਕੇ ਮਿਲਦੇ ਹਾਂ।
ਹੈਂ?
ਹਾਂਜੀ, ਇਹਨੂੰ ਤਾਂ ਤੁਸੀਂ ਜਾਣਦੇ ਹੋਵੋਗੇ। ਇਹ ਹੈਗੀ ਹੈ ਜੀ ਮੇਰੀ ਵਿਚਾਲਲੀ ਭੈਣ, ਤੇ ਜਿਹਦੇ ਆਪਾਂ ਘਰ ਆਏ ਹੋਏ ਆ, ਉਹ ਹੈਗੀ ਹੈ ਜੀ ਸਭ ਤੋਂ ਦੋਹਾਂ ਤੋਂ ਛੋਟੀ, ਤੀਜੇ ਨੰਬਰ ਵਾਲੀ। ਤੇ ਇੱਥੇ ਮੈਂ ਜੀ, ਇਹ ਮੇਰੀਆਂ ਫੋਟੋਆਂ ਖਿੱਚ ਰਹੀ ਆ, ਕਹਿੰਦੀ ਤੇਰੀਆਂ ਫੋਟੋਆਂ ਖਿੱਚ ਰਹੀ ਆ ਤੇ ਮੈਂ ਖਿਚਾ ਰਹੀ ਹਾਂ।
ਹਾਂ, ਚੱਲ ਪਿਆ, ਚੱਲ ਪਿਆ।
ਆ ਜਾ, ਭੱਜ ਕੇ ਆ। ਆ ਦੇਖੀ ਜੱਸਾ, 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 ਬਣਾਈ, ਬਣਾ ਦੇ ਉੱਧਰ, ਉੱਧਰ, ਇੱਧਰ। ਲੈ, ਉਹ ਭੱਜ ਕੇ ਆਈ ਏਡੀ ਦੂਰੋਂ ਵਿਚਾਰੀ।
ਮੈਨੂੰ ਕੀ ਪਤਾ ਕੀ ਕਹਿੰਦੀ ਐ ਤੂੰ?
ਦੇਖੀ ਦੁਬਾਰਾ ਆਊਗੀ।
ਚੱਲ।
ਉਹ ਕਹਿੰਦੀ ਮੈਂ ਆਉਣੀ ਆ ਉੱਧਰ। ਬਸ, ਬਸ। ਉਹ ਪੁੱਤ ਬਸ ਹੈ ਜੀ, ਬੱਲੇ ਬੱਲੇ। ਆ ਗਈ, ਆ ਗਈ, ਆ ਗਈ, ਆ ਗਈ। ਹੈਲੋ ਕਹਿ ਹੁਣ, ਹੈਲੋ ਕਹਿ ਹੁਣ। ਫੇਰ ਬਾਰ ਬਾਰ ਬਸ। ਚੱਲ। ਹੈ, ਉਹ ਕਰੋ। ਗੁਰਸੀਰਤ ਥੱਕ ਚੁੱਕੀ ਹੈ ਭੱਜ ਭੱਜ ਕੇ।
ਲੈ, ਆਹ ਫਲਾਵਰ ਮੈਨੂੰ ਬਹੁਤ ਸੋਹਣੇ ਲੱਗੇ। ਇੰਨੀ ਨੇੜੇ।
ਤੇ ਆ ਜੀ ਮੇਰੀ ਆਂਟੀ, ਸਕੀ ਆਂਟੀ ਆ ਜੀ ਮੇਰੀ ਇਹ, ਗੁਰਸੀਰਤ ਦੀ ਦੂਸਰੀ ਨਾਨੀ।
ਇੰਨੀ ਨੇੜੇ?
ਇੱਕ ਨਾਨੀ ਅੰਦਰ ਬੈਠੀ ਆ ਤੇ ਇੱਕ ਇਹ ਆ ਜੀ ਛੋਟੀ ਨਾਨੀ।
ਨਾ ਰੋੜਨਾ ਥੋੜਾ।
ਤੇ ਇਹਦੇ ਨਾਲ ਵੀ ਇਹ ਬਹੁਤ ਲਾਡ ਕਰਦੀ ਆ, ਬਹੁਤ ਖੇਡਦੀ ਆ, ਇਹਦੀ ਗੋਦੀ ਵਾਰ ਵਾਰ ਚੜ੍ਹਦੀ ਹੈ।
ਉੱਪਰ ਚੜ। ਗੁਰਸੀਰਤ, ਭੱਜ ਕੇ।
ਤੇ ਇਹਦੇ ਨਾਲ ਵੀ ਅਸੀਂ ਵੀਡੀਓ ਬਣਾਈ।
ਇਹ ਡੱਡੂ ਆ ਗਿਆ। ਵਾਓ ਵਾਓ। ਇਹ ਡੌਗੀ ਨੇ ਦੰਦ ਵੱਢਣੇ ਆ, ਦੰਦ ਮਾਰਨੇ ਨੇ। ਉਹ ਬਸ ਬਈ, ਛੱਡ ਦੇ, ਛੱਡ ਦੇ, ਛੱਡ ਦੇ ਜੱਸੂ, ਗੁਰਸੀਰਤ ਛੱਡ ਦੇ।
ਆ ਗਈ ਹੁਣ। ਹੁਣ ਤੂੰ ਸਾਡੀ ਫੋਟੋ ਖਿੱਚੋਂਗੀ? ਸਦੀਆਂ ਪੁਰਾਣੀ।
ਉਹ 'ਚ ਕਿਹੜਾ ਪਤਾ ਲੱਗਦਾ। ਇਹ ਆਹ ਤੇਰੀ ਉੱਥੇ ਆ, ਉੱਥੇ ਵਾਲੀ ਹੈ ਨਾ ਸ਼ਿਮਲੇ ਦੀ।
ਇਹ ਉਹ ਕਿੰਨੀ ਸੋਹਣੀ ਆਈ ਹੈ ਨਾ। ਮੂੰਹ ਦੇਖ ਲੈ, ਇੱਕੋ ਜਿਹਾ ਹੀ ਦੇਖ ਲੈ ਨਾ, ਫਰਕ ਤਾਂ ਨਹੀਂ ਇੰਨਾ ਪਿਆ ਹੈਗਾ ਮੈਨੂੰ ਤਾਂ ਫਰਕ ਨਹੀਂ।
ਇਹ ਕੌਣ ਆ ਪਹਾੜ ਨੇ ਜਿਹੜੇ?
ਸ਼ਿਮਲਾ ਚ।
ਡੈਡੀ ਬਹੁਤ ਖੁਸ਼ ਹੋਇਆ ਇਹਨੂੰ ਦੇਖ ਕੇ।
ਆਪ ਗੰਢੂਆ।
ਗੰਡੂਆਂ ਦਾ ਡੈਡੀ।